ਤਾਂ ਬੇਹੱਦ ਵੱਡੀ ਖਬਰ ਕੈਨੇਡਾ ਤੋਂ ਆ ਰਹੀ ਹੈ। ਕੈਨੇਡਾ ਦੇ ਵਿੱਚ ਭਾਰਤੀਆਂ ਦੇ ਉੱਤੇ ਗਾਜ ਡਿੱਗਣ ਵਾਲੀ ਹੈ। ਜੀ ਹਾਂ, ਦਸ ਲੱਖ ਭਾਰਤੀਆਂ ਦੇ ਉੱਤੇ ਗਾਜ ਡਿੱਗ ਸਕਦੀ ਹੈ, ਉਹਨਾਂ ਨੂੰ ਕੈਨੇਡਾ ਤੋਂ ਬਾਹਰ ਕੱਢਿਆ ਜਾ ਸਕਦਾ ਹੈ। ਅਸਲ ਦੇ ਵਿੱਚ ਤਕਰੀਬਨ ਕੈਨੇਡਾ ਦੇ ਵਿੱਚ ਜਿਹੜੇ ਵੀਹ ਲੱਖ ਪ੍ਰਵਾਸੀ ਰਹਿੰਦੇ ਨੇ, ਉਹਨਾਂ ਦੇ ਜਿਹੜੇ ਕਾਨੂੰਨੀ ਸਟੇਟਸ ਹੈ ਤਾਂ ਉਹ ਖਤਮ ਹੋਣ ਵਾਲਾ ਹੈ, ਚਾਹੇ ਉਹਨਾਂ ਦੀ ਪੀਆਰ ਹੈ ਉਹ ਖਤਮ ਹੋਣ ਵਾਲੀ ਹੈ ਜਾਂ ਫਿਰ ਉਹਨਾਂ ਦਾ ਜਿਹੜਾ ਸਟੇਟਸ ਹੈ ਉਹ ਤੇ ਉਹ ਖਤਮ ਹੋਣ ਵਾਲਾ ਹੈ। ਤਾਂ ਇਸ ਕਰਕੇ ਉਹ ਆਪਣਾ ਕਾਨੂੰਨੀ ਸਟੇਟਸ ਉੱਥੇ ਗਵਾ ਦੇਣਗੇ, ਜਿਸ ਤੋਂ ਬਾਅਦ ਉਹਨਾਂ ਨੂੰ ਕੈਨੇਡਾ ਦੇ ਵਿੱਚੋਂ ਬਾਹਰ ਕੱਢਿਆ ਜਾ ਸਕਦਾ, ਕਿਉਂਕਿ ਨਵੇਂ ਵੀਜ਼ਾ ਅਪਲਾਈ ਕਰਨ ਲਈ ਔਰ ਸਥਾਈ ਨਿਵਾਸ ਲਈ ਅਪਲਾਈ ਕਰਨ ਦੇ ਜੋ ਕੰਮ ਹੈ ਤਾਂ ਉਸ ਦੇ ਵਿੱਚ ਕਾਫੀ ਹੁਣ ਔਖਿਆਈ ਦਾ ਉੱਥੇ ਸਾਹਮਣਾ ਕਰਨਾ ਪੈਂਦਾ। ਤਾਂ ਇਸ ਦੇ ਚੱਲਦੇ ਕੈਨੇਡਾ ਦੇ ਵਿੱਚ ਜਿਹੜੇ ਵੀਹ ਲੱਖ ਲੋਕ ਨੇ ਤਾਂ ਉਹਨਾਂ ਦੇ ਉੱਤੇ ਗਾਜ ਡਿੱਗ ਸਕਦੀ ਹੈ, ਜਿਨ੍ਹਾਂ ਦੇ ਵਿੱਚ ਤਕਰੀਬਨ ਦਸ ਲੱਖ ਭਾਰਤੀ ਨੇ ਜਿਨ੍ਹਾਂ ਦਾ ਵੀਜ਼ਾ ਖਤਮ ਹੋ ਰਿਹਾ ਹੈ, ਜਿਨ੍ਹਾਂ ਦਾ ਪੀਆਰ ਸਟੇਟਸ ਖਤਮ ਹੋ ਰਿਹਾ ਹੈ, ਤਾਂ ਜਿਨ੍ਹਾਂ ਦਾ ਵਰਕ ਪਰਮਿਟ ਖਤਮ ਹੋ ਰਿਹਾ। ਤੇ ਜੇਕਰ ਵਰਕ ਪਰਮਿਟ ਖਤਮ ਹੋ ਜਾਂਦਾ ਤਾਂ ਉਸ ਤੋਂ ਬਾਅਦ ਨਵੇਂ ਵੀਜ਼ਾ ਲਈ ਅਪਲਾਈ ਕਰਨ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਜਿਸ ਕਰਕੇ ਜਿਹੜੇ ਇਹ ਦਸ ਲੱਖ ਲੋਕ ਨੇ ਉਹ ਕੈਨੇਡਾ ਦੇ ਵਿੱਚ ਆਪਣਾ ਕਾਨੂੰਨੀ ਸਟੇਟਸ ਗਵਾ ਸਕਦੇ ਨੇ ਔਰ ਉਹਨਾਂ ਨੂੰ ਭਾਰਤ ਵਾਪਸ ਭੇਜਿਆ ਜਾ ਸਕਦਾ ਹੈ। ਤਾਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਵੱਡੀ ਗਿਣਤੀ ਦੇ ਵਿੱਚ ਕੈਨੇਡਾ ਦੇ ਵਿੱਚ ਲੋਕ ਵਰਕ ਪਰਮਿਟ ਤੇ ਜਾਂਦੇ ਨੇ, ਉੱਥੇ ਜਾ ਕੇ ਕੰਮ ਕਰਦੇ ਨੇ, ਉੱਥੇ ਜਾ ਕੇ ਪੀਆਰ ਸਟੇਟਸ ਹਾਸਲ ਕਰਦੇ ਨੇ, ਪਰ ਜੇਕਰ ਉਹ ਸਟੇਟਸ ਹੀ ਖਤਮ ਹੋ ਜਾਵੇ ਤਾਂ ਉਸ ਤੋਂ ਬਾਅਦ ਜੋ ਸਥਿਤੀ ਹੈ ਉਹ ਕੀ ਬਣਨ ਵਾਲੀ ਹੈ, ਤਾਂ ਉਸ ਨੂੰ ਲੈ ਕੇ ਇਹ ਚਿੰਤਾ ਦਾ ਪ੍ਰਗਟਾਵਾ ਵੀ ਕੀਤਾ ਗਿਆ ਹੈ। ਤਕਰੀਬਨ ਦਸ ਲੱਖ ਭਾਰਤੀ ਨੇ, ਵੀਹ ਲੱਖ ਲੋਕਾਂ ਦਾ ਕਿਹਾ ਜਾ ਰਿਹਾ ਕਿ ਵੀਹ ਲੱਖ ਵਿਦੇਸ਼ੀ ਜਿਹੜੇ ਉੱਥੇ ਰਹਿੰਦੇ ਨੇ ਉਹਨਾਂ ਦੇ ਉੱਤੇ ਇਹ ਗਾਜ ਡਿੱਗ ਸਕਦੀ ਹੈ। ਤਾਂ ਇਹਨਾਂ ਦੇ ਵਿੱਚੋਂ ਤਕਰੀਬਨ ਦਸ ਲੱਖ ਭਾਰਤੀ ਨੇ ਜਿਨ੍ਹਾਂ ਦੇ ਉੱਤੇ ਗਾਜ ਡਿੱਗ ਸਕਦੀ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਭਾਰਤੀ ਨੇ ਉਹ ਜਾਂਦੇ ਨੇ ਕੈਨੇਡਾ ਔਰ ਉੱਥੇ ਜਾ ਕੇ ਵਰਕ ਪਰਮਿਟ ਹਾਸਲ ਕਰਦੇ ਨੇ। ਚਾਹੇ ਕਈ ਤਰੀਕੇ ਹੁੰਦੇ ਨੇ, ਚਾਹੇ ਸਟੂਡੈਂਟ ਵੀਜ਼ਾ ਤੇ ਜਾਣ, ਫਿਰ ਉਸ ਤੋਂ ਬਾਅਦ ਵਰਕ ਪਰਮਿਟ ਹਾਸਲ ਕਰਦੇ ਨੇ ਕਈ ਲੋਕ, ਜਾਂ ਫਿਰ ਇੱਥੋਂ ਹੀ ਸਿੱਧਾ ਵਰਕ ਪਰਮਿਟ ਤੇ ਜਾਂਦੇ ਨੇ। ਤਾਂ ਉਹ ਜਿਹੜੇ ਲੋਕ ਉੱਥੇ ਜਾ ਕੇ ਵਰਕ ਪਰਮਿਟ ਕਿਉਂਕਿ ਕੁਝ ਸਾਲਾਂ ਦਾ ਮਿਲਦਾ ਹੈ, ਉਸ ਤੋਂ ਬਾਅਦ ਉਹ ਸਟੇਟਸ ਖਤਮ ਹੋ ਜਾਂਦਾ ਹੈ, ਉਸ ਤੋਂ ਬਾਅਦ ਤੁਹਾਨੂੰ ਦੁਬਾਰਾ ਅਪਲਾਈ ਕਰਨਾ ਪੈਂਦਾ ਹੈ, ਪੀਆਰ ਦੁਬਾਰਾ ਹਾਸਲ ਕਰਨੀ ਪੈਂਦੀ ਹੈ। ਤਾਂ ਜੇਕਰ ਤੁਸੀਂ ਇਹ ਸਾਰੇ ਪ੍ਰੋਸੈਸ ਦੇ ਵਿੱਚ ਨਹੀਂ ਪਏ, ਜੇਕਰ ਤੁਹਾਡਾ ਵਰਕ ਪਰਮਿਟ ਖਤਮ ਹੋ ਰਿਹਾ ਔਰ ਤੁਹਾਡਾ ਨਵਾਂ ਜਿਹੜਾ ਸਿਚੁਏਸ਼ਨ ਹੈ ਤੁਸੀਂ ਉਸ ਦੇ ਵਿੱਚ ਨਹੀਂ ਪਏ, ਤਾਂ ਇਸ ਦਾ ਮਤਲਬ ਹੈ ਕਿ ਤੁਹਾਨੂੰ ਵਾਪਸੀ ਕੈਨੇਡਾ ਤੋਂ ਕਰਨੀ ਪਵੇਗੀ। ਤਾਂ ਕੈਨੇਡਾ ਦੇ ਵੱਲੋਂ ਬੀਤੇ ਕਾਫੀ ਸਮੇਂ ਤੋਂ ਜਿਹੜੀ ਸਖਤੀ ਵਧਾਈ ਗਈ ਹੈ, ਖਾਸ ਤੌਰ ਤੇ ਉਹਨਾਂ ਲੋਕਾਂ ਦੇ ਉੱਤੇ ਸਖਤੀ ਵਧਾਈ ਗਈ ਹੈ ਜਿਹੜੇ ਵਿਦੇਸ਼ੀ ਨੇ ਕੈਨੇਡਾ ਦੇ ਵਿੱਚ ਆ ਕੇ। ਹਾਲਾਂਕਿ ਇਹ ਜ਼ਰੂਰ ਕਈ ਵਾਰ ਕਿਹਾ ਜਾਂਦਾ ਹੈ ਕਿ ਜਿਹੜੀ ਅਰਥ ਵਿਵਸਥਾ ਕੈਨੇਡਾ ਦੀ ਹੈ ਉਹ ਇਹਨਾਂ ਲੋਕਾਂ ਦੇ ਸਿਰ ਤੇ ਹੀ ਚੱਲਦੀ ਹੈ, ਪ੍ਰਵਾਸੀਆਂ ਦੇ ਸਿਰ ਤੇ ਹੀ ਚੱਲਦੀ ਹੈ, ਪਰ ਇੱਕ ਸੱਚ ਇਹ ਵੀ ਹੈ ਕਿ ਜਿਹੜੇ ਕੈਨੇਡਾ ਦੇ ਲੋਕ ਨੇ ਉਹ ਜ਼ਰੂਰ ਕਹਿੰਦੇ ਨੇ ਕਿ ਹੁਣ ਪ੍ਰਵਾਸੀਆਂ ਦੀ ਐਂਟਰੀ ਬੈਨ ਕਰ ਦੇਣੀ ਚਾਹੀਦੀ ਹੈ, ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀ ਨਹੀਂ ਹੋਣੇ ਚਾਹੀਦੇ, ਕਿਉਂਕਿ ਕੈਨੇਡਾ ਦੇ ਵਿੱਚ ਇੰਨੀ ਗਿਣਤੀ ਦੇ ਵਿੱਚ ਲੋਕ ਪਹੁੰਚ ਚੁੱਕੇ ਨੇ ਤਾਂ ਉਹਨਾਂ ਦੀ ਹੀ ਜਿਹੜੀਆਂ ਸਹੂਲਤਾਂ ਨੇ ਉਹਨਾਂ ਵੱਲ ਧਿਆਨ ਦਿੱਤਾ ਜਾਣਾ ਚਾਹੀਦਾ, ਉਹਨਾਂ ਨੂੰ ਰੋਜ਼ਗਾਰ ਦੇ ਮੌਕੇ ਮੁਹੱਈਆ ਕਰਵਾਏ ਜਾਣੇ ਚਾਹੀਦੇ ਨੇ। ਔਰ ਇਹ ਵੀ ਉੱਥੋਂ ਦੇ ਲੋਕਾਂ ਦੀ ਸ਼ਿਕਾਇਤ ਰਹਿੰਦੀ ਹੈ ਕਿ ਬਾਹਰਲੇ ਦੇਸ਼ਾਂ ਤੋਂ ਜਿਹੜੇ ਲੋਕ ਆਉਂਦੇ ਨੇ ਉਹ ਘੱਟ ਤਨਖਾਹਾਂ ਦੇ ਉੱਤੇ ਕੰਮ ਕਰਦੇ ਨੇ, ਘੱਟ ਦਿਹਾੜੀਆਂ ਲੈਂਦੇ ਨੇ, ਜਿਸ ਕਰਕੇ ਉਹਨਾਂ ਨੂੰ ਵੀ ਆਪਣਾ ਜਿਹੜਾ ਜੀਵਨ ਪੱਧਰ ਹੈ ਉਹ ਨੀਵਾਂ ਕਰਨਾ ਪੈਂਦਾ, ਉਹਨਾਂ ਨੂੰ ਵੀ ਆਪਣੀਆਂ ਜਿਹੜੀਆਂ ਤਨਖਾਹਾਂ ਘਟਾਉਣੀਆਂ ਪੈਂਦੀਆਂ ਨੇ। ਤਾਂ ਇਸ ਕਰਕੇ ਇਹ ਜਿਹੜੇ ਮੰਗ ਉੱਠਦੀ ਹੈ ਬਾਰ-ਬਾਰ ਕੈਨੇਡਾ ਦੇ ਵਿੱਚ ਕਿ ਪ੍ਰਵਾਸੀਆਂ ਨੂੰ ਜ਼ਿਆਦਾ ਨਾ ਆਉਣ ਦਿੱਤਾ ਜਾਵੇ ਜਾਂ ਫਿਰ ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਤਾਂ ਉਸੇ ਦੀ ਨੀਤੀ ਦੇ ਵਿੱਚ ਇਹ ਅਗਲਾ ਕਦਮ ਕਿਹਾ ਜਾ ਸਕਦਾ ਕਿ ਇੰਨੇ ਲੱਖ ਲੋਕਾਂ ਦੇ ਉੱਤੇ ਮੁਸੀਬਤ ਖੜ੍ਹੀ ਹੋ ਸਕਦੀ ਹੈ। ਹਾਲਾਂਕਿ ਜੇਕਰ ਉਹ ਕਾਨੂੰਨੀ ਸਟੇਟਸ ਆਪਣਾ ਦੁਬਾਰਾ ਹਾਸਲ ਕਰਨ ਦੇ ਵਿੱਚ ਕਾਮਯਾਬ ਰਹਿੰਦੇ ਨੇ, ਤਾਂ ਉਹ ਕੈਨੇਡਾ ਦੇ ਵਿੱਚ ਰਹਿਣ ਦੇ ਕਾਬਿਲ ਹੋ ਸਕਦੇ ਨੇ। ਤਾਂ ਇੱਕ ਅੰਕੜਿਆਂ ਦੀ ਗੱਲ ਕਰ ਲੈਂਦੇ ਹਾਂ। ਕੈਨੇਡੀਅਨ ਇਮੀਗ੍ਰੇਸ਼ਨ ਵਿਭਾਗ ਦੇ ਜਿਹੜੇ ਅੰਕੜੇ ਅੰਕੜੇ ਨੇ, ਉਹਨਾਂ ਦੀ ਜੇਕਰ ਗੱਲ ਕਰੀਏ ਤਾਂ ਮਿਸੀਸਾਗਾ ਦਾ ਜਿਹੜਾ ਇਮੀਗ੍ਰੇਸ਼ਨ ਸਲਾਹਕਾਰ ਹੈ, ਤਾਂ ਉੱਥੋਂ ਦਾ ਕਹਿਣਾ ਹੈ ਕਿ ਦੋ ਸੌ ਪੱਚੀ ਦੇ ਅੰਤ ਤੱਕ ਤਕਰੀਬਨ ਦਸ ਲੱਖ ਤਰਵੰਜਾ ਹਜ਼ਾਰ ਵਰਕ ਪਰਮਿਟ ਖਤਮ ਹੋ ਚੁੱਕੇ ਨੇ ਔਰ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਲਗਭਗ ਨੌ ਲੱਖ ਸਤਾਈ ਹਜ਼ਾਰ ਹੋਰ ਵਰਕ ਪਰਮਿਟ ਆ, ਉਹਨਾਂ ਦੀ ਮਿਆਦ ਖਤਮ ਹੋ ਜਾਵੇਗੀ। ਤਾਂ ਇਹਦਾ ਮਤਲਬ ਹੈ ਕਿ ਦੋ ਸਾਲਾਂ ਦੇ ਵਿੱਚ ਤਕਰੀਬਨ ਵੀਹ ਲੱਖ ਲੋਕ ਇਹ ਜਿਹੇ ਕੈਨੇਡਾ ਦੇ ਵਿੱਚ ਹੋਣਗੇ ਜਿਨ੍ਹਾਂ ਦਾ ਵੀਜ਼ੇ ਦਾ ਪਰਮਿਟ ਖਤਮ ਹੋ ਚੁੱਕਾ ਹੈ, ਔਰ ਇਹਨਾਂ ਦੇ ਵਿੱਚੋਂ ਜਿਹੜੇ ਦਸ ਲੱਖ ਲੋਕ ਨੇ, ਉਹ ਸਿੱਧਾ ਸਿੱਧਾ ਭਾਰਤੀ ਨੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਭਾਰਤੀ ਹੀ ਕੈਨੇਡਾ ਦੇ ਵਿੱਚ ਜਾਂਦੇ ਨੇ ਔਰ ਉੱਥੇ ਜਾ ਕੇ ਉਹ ਰੋਜ਼ਗਾਰ ਕਰਦੇ ਨੇ, ਕੰਮ ਦੇ ਮੌਕੇ ਲੱਗਦੇ ਨੇ। ਸਟੱਡੀ ਪਰਮਿਟ ਵੀ ਕਈ ਲੋਕਾਂ ਦੇ ਖਤਮ ਹੋਣ ਵਾਲੇ ਨੇ, ਤਾਂ ਉਹਨਾਂ ਦੇ ਵਿੱਚੋਂ ਵੀ ਕਈਆਂ ਦੇ ਵੱਲੋਂ ਜਿਹੜੀ ਸ਼ਰਨ ਦੀ ਅਰਜ਼ੀ ਦਿੱਤੀ ਹੁੰਦੀ ਹੈ, ਤਾਂ ਉਹ ਵੀ ਕੈਨੇਡਾ ਦੇ ਵਿੱਚ ਮਨਜ਼ੂਰ ਹੁਣ ਨਹੀਂ ਕੀਤੀ ਜਾ ਰਹੀ, ਕਿਉਂਕਿ ਕਾਫੀ ਲੋਕ ਉੱਥੇ ਸ਼ਰਨ ਹਾਸਲ ਕਰਨਾ ਚਾਹੁੰਦੇ ਨੇ, ਚਾਹੇ ਪੜ੍ਹਾਈ ਦੇ ਬੇਸ ਤੇ ਜਾਂਦੇ ਨੇ, ਤਾਂ ਉਹਨਾਂ ਦੇ ਵੀ ਜਿਹੜਾ ਸਟੇਟਸ ਹੈ ਉਹ ਵੀ ਖਤਮ ਹੋਣ ਵਾਲਾ ਹੈ। ਇੱਕ ਵਾਰ ਤੁਸੀਂ ਪੜ੍ਹਾਈ ਕਰ ਲੈਂਦੇ ਹੋ ਤਾਂ ਕੈਨੇਡਾ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਵਾਪਸ ਆਪਣੇ ਦੇਸ਼ ਜਾਓ, ਆਪਣੀ ਜਿਹੜੀ ਸਕਿੱਲ ਤੁਸੀਂ ਇੱਥੋਂ ਸਿੱਖੀ ਹੈ ਤਾਂ ਉਹਦਾ ਜਿਹੜਾ ਇਸਤੇਮਾਲ ਹੈ ਉਹ ਕੈਨੇਡਾ ਤੋਂ ਬਾਹਰ ਆਪਣੇ ਦੇਸ਼ ਵਿੱਚ ਜਾ ਕੇ ਕਰੋ। ਤਾਂ ਇਹ ਜਿਹੜੇ ਕਾਨੂੰਨੀ ਸਟੇਟਸ ਨੇ, ਉਹ ਲਗਾਤਾਰ ਲਏ ਜਾ ਰਹੇ ਨੇ ਲੋਕਾਂ ਦੇ ਕੋਲੋਂ, ਜਦੋਂ ਖਤਮ ਹੋ ਜਾਂਦੇ ਨੇ ਤਾਂ ਦੁਬਾਰਾ ਵੀਜ਼ਾ ਹਾਸਲ ਕਰਨ ਦੇ ਵਿੱਚ ਉਹਨਾਂ ਨੂੰ ਕਾਫੀ ਮੁਸ਼ਕਲਾਂ ਸਾਹਮਣੇ ਆਉਂਦੀਆਂ ਨੇ, ਜਿਸ ਕਰਕੇ ਹੁਣ ਇਹ ਵੱਡਾ ਸਵਾਲ ਖੜ੍ਹਾ ਹੋ ਚੁੱਕਾ ਇਹਨਾਂ ਲੋਕਾਂ ਲਈ, ਕਿਉਂਕਿ ਤਕਰੀਬਨ ਵੀਹ ਲੱਖ ਲੋਕ ਨੇ, ਜਿਨ੍ਹਾਂ ਦੇ ਵਿੱਚੋਂ ਦਸ ਲੱਖ ਲੋਕ ਇੰਡੀਅਨ ਨੇ, ਜਿਨ੍ਹਾਂ ਦਾ ਕਾਨੂੰਨੀ ਸਟੇਟਸ ਕੈਨੇਡਾ ਦੇ ਵਿੱਚ ਇਸ ਸਾਲ ਖਤਮ ਹੋ ਜਾਵੇਗਾ ਔਰ ਉਹਨਾਂ ਨੂੰ ਕੈਨੇਡਾ ਤੋਂ ਵਾਪਸ ਭੇਜਿਆ ਜਾ ਸਕਦਾ ਹੈ।